ਅਗਲਾ ਮਾਮਲਾ ਇੱਕ ਕੈਨੇਡਾ ਤੋਂ ਆ ਰਿਹਾ, ਫਿਰ ਇੱਕ ਵਾਰ ਗੋਲੀਬਾਰੀ ਦੇ ਨਾਲ ਸੰਬੰਧਿਤ ਆ, ਫਿਰ ਇੱਕ ਵਾਰ ਇੱਕ ਪੰਜਾਬੀ ਇਨਸਾਨ ਦੇ ਨਾਲ ਸੰਬੰਧਿਤ ਆ ਤੇ ਇੱਕ ਪੰਜਾਬੀ ਇਨਸਾਨ ਇਹਦਾ ਸ਼ਿਕਾਰ ਬਣਿਆ। ਹੁਣ ਗੱਲ ਕਰਦੇ ਆ ਕਪਿਲ ਸ਼ਰਮਾ ਹੋਣਾ ਦੇ ਨਾਲ, ਜਿਹੜੇ ਬਿਲੋਂਗ ਕਰਦੇ ਆ ਅੰਮ੍ਰਿਤਸਰ ਤੋਂ। ਹਾਲੇ ਸਿਰਫ ਥੋੜੀ ਦੇਰ ਪਹਿਲਾਂ ਹੀ ਕਪਿਲ ਸ਼ਰਮਾ ਹੋਣਾ ਨੇ ਕੈਨੇਡਾ ਦੇ ਸਰੀ ਇਲਾਕੇ ਦੇ ਵਿੱਚ ਪੈਂਟ ਐਵਨਿਊ ਸਕਾਟ ਰੋਡ ਦੇ ਉੱਪਰ ਆਪਣਾ ਇੱਕ ਕੈਪਸ ਕੈਫੇ ਨਾਮ ਦੇ ਨਾਲ ਰੈਸਟੋਰੈਂਟ ਖੋਲ੍ਹਿਆ ਸੀ ਤੇ ਇਸੇ ਕੈਫੇ ਦੇ ਜਦੋਂ ਓਪਨਿੰਗ ਹੁੰਦੀ ਆ ਤਾਂ ਉਸ ਦਿਨ ਵੀ ਸਰੀ ਦੇ ਉੱਥੋਂ ਦੇ ਮੇਅਰ ਬ੍ਰੈਂਡਾ ਲੋਕੇ ਉੱਥੇ ਮੌਜੂਦ ਹੁੰਦੇ ਆ। ਪਰ ਹਾਲੇ ਇਸ ਕੈਫੇ ਨੂੰ ਖੁੱਲੇ ਹੋਏ ਸਿਰਫ ਥੋੜੇ ਦਿਨ ਹੀ ਹੁੰਦੇ ਆ ਕਿ ਸਭ ਤੋਂ ਪਹਿਲਾਂ ਦਸ ਜੁਲਾਈ ਨੂੰ ਇਸੇ ਕੈਫੇ ਦੇ ਉੱਪਰ ਹਮਲਾ ਹੁੰਦਾ, ਇਹਦੇ ਉੱਪਰ ਗੋਲੀਆਂ ਚਲਾਈਆਂ ਜਾਂਦੀਆਂ। ਇਹ ਘਟਨਾ ਹਾਲੇ ਤੱਕ ਵੀ ਲੋਕਾਂ ਦੇ ਦਿਮਾਗ 'ਚ ਤਾਜ਼ਾ ਹੁੰਦੀ ਆ ਤੇ ਹੁਣੇ ਕੁਝ ਘੰਟੇ ਪਹਿਲਾਂ ਇੱਕ ਵਾਰ ਦੁਬਾਰਾ ਤੋਂ ਕਪਿਲ ਸ਼ਰਮਾ ਦੇ ਇਸੇ ਰੈਸਟੋਰੈਂਟ ਦੇ ਉੱਪਰ ਗੋਲੀਆਂ ਚਲਾਈਆਂ ਜਾਂਦੀਆਂ। ਇਸ ਵਾਰ ਗੋਲੀਆਂ ਦੀ ਟੋਟਲ ਗਿਣਤੀ ਹੁੰਦੀ ਆ ਦਸ। ਤੇ ਇਸ ਵਾਰ ਇਸ ਪੂਰੇ ਹਮਲੇ ਦੀ ਜ਼ਿੰਮੇਵਾਰੀ ਕੌਣ ਲੈ ਰਿਹਾ ਵਾ? ਲਾਰੈਂਸ ਬਿਸ਼ਨੋਈ ਦਾ ਗੈਂਗ। ਤੇ ਜ਼ਿੰਮੇਵਾਰੀ ਲੈਂਦੇ ਹੋਏ ਇਹਨਾਂ ਹਮਲਾਵਰਾਂ ਨੇ ਜੋ ਵੀ ਲਿਖਿਆ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਉਹਨਾਂ ਨੇ ਇਸ ਕੈਫੇ ਦੇ ਉੱਪਰ ਹਮਲਾ ਕਰਨ ਦੀ ਜ਼ਿੰਮੇਵਾਰੀ ਲੈਂਦੇ ਹੋਏ ਇਹ ਲਿਖਿਆ, ਜੈ ਸ਼੍ਰੀ ਰਾਮ। ਇੱਕ ਤਾਂ ਸਭ ਤੋਂ ਪਹਿਲਾਂ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰਦਾ, ਕਿਸੇ ਦੇ ਉੱਤੇ ਹਮਲਾ ਕਰਦਾ, ਗੋਲੀਆਂ ਚਲਾਉਂਦਾ, ਤਾਂ ਨਾਲ ਦੀ ਨਾਲ ਪਤਾ ਨਹੀਂ ਕਿਉਂ ਉਹਦੇ ਪਿੱਛੇ ਧਰਮ ਦੀ ਸਪੋਰਟ ਉਹਨਾਂ ਨੂੰ ਚਾਹੀਦੀ ਹੁੰਦੀ ਆ। ਤਾਂ ਹਰੇਕ ਵਾਰ ਧਰਮ ਦੀ ਆੜ ਲੈਣੀ ਹੀ ਜ਼ਰੂਰੀ ਆ ਇਹਨਾਂ ਸਾਰੇ ਲੋਕਾਂ ਦੇ ਲਈ, ਪਤਾ ਨਹੀਂ ਉਹਦਾ ਕਾਰਨ ਕੀ ਹੈ। ਤਾਂ ਲਿਖਦੇ ਆ, ਜੈ ਸ਼੍ਰੀ ਰਾਮ ਤੋਂ ਇਹ ਪੋਸਟ ਸ਼ੁਰੂ ਕੀਤੀ ਗਈ ਆ ਮਰਿਆਦਾ ਪੁਰਸ਼ੋਤਮ ਦੇ ਨਾਮ ਤੋਂ। ਚਲੋ ਅੱਗੇ ਚੱਲਦੇ ਹਾਂ। ਅੱਜ ਜੋ kapil sharma ਕੇ ਕੈਪਸ ਕੈਫੇ ਸਰੇ ਮੇਂ ਫਾਇਰਿੰਗ ਹੁਈ ਹੈ, ਇਸਕੀ ਜ਼ਿੰਮੇਦਾਰੀ ਗੋਲਡੀ ਢਿੱਲੋਂ ਤੇ ਲਾਰੈਂਸ ਬਿਸ਼ਨੋਈ ਗੈਂਗ लेती है। ਨੈਕਸਟ कार्रवाई जल्द ही ਮੁੰਬਈ ਮੇਂ ਕਰੇਂਗੇ।